ਤਿੰਨ ਧੀਆਂ ਤੇ ਇੱਕ ਪੁੱਤ ਦਾ ਪਿਓ ਆਪਣੀ ਪਤਨੀ ਨਾਲ ਖੇਤ 'ਚੋਂ ਪੱਠੇ ਲੈਣ ਲਈ ਘਰੋਂ ਤਾਂ ਨਿਕਲਿਆ, ਪਰ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤ ਗੁਰਪ੍ਰੀਤ ਜਿਉਂਦਾ ਘਰ ਨਾ ਮੁੜਿਆ ਤੇ ਉਸ ਦੀ ਮੌਤ ਦਾ ਕਾਰਨ ਬਣੀ ਤਾਂ ਕੁਦਰਤ। Ferozpur ਦੇ ਮੁੱਦਕੀ ਦਾ ਗੁਰਪ੍ਰੀਤ ਕਿਸੇ ਦੇ ਖੇਤ ਵਿੱਚੋਂ ਆਪਣੇ ਘਰ ਦੇ ਡੰਗਰਾਂ ਲਈ ਪੱਠੇ ਲੈਣ ਲਈ ਨਿਕਲਿਆ ਸੀ, ਪਰ ਵਿਗੜੇ ਮੌਸਮ ਤੇ ਕੁਦਰਤ ਅੱਗੇ ਗੁਰਪ੍ਰੀਤ ਆਪਣੀ ਜ਼ਿੰਦਗੀ ਹਾਰ ਗਿਆ। ਖੇਤ ਵਿੱਚ ਪੱਠੇ ਵੱਢ ਰਹੇ ਗੁਰਪ੍ਰੀਤ ਤੇ ਅਚਾਨਕ ਅਸਮਾਨੀ ਬਿਜਲੀ ਆ ਡਿੱਗੀ, ਜਿਸ ਕਾਰਨ ਗੁਰਪ੍ਰੀਤ ਦੀ ਮੌਕੇ ਤੇ ਹੀ ਮੌਤ ਹੋ ਗਈ। ਗੁਰਪ੍ਰੀਤ ਇੱਕ ਗਰੀਬ ਘਰ ਦਾ ਇਕਲੌਤਾ ਕਮਾਊ ਪੁੱਤ ਸੀ।
ਪੱਠੇ ਵੱਢਣ ਗਿਆ ਸੀ, ਮੌਸਮ ਖਰਾਬ ਸੀਗਾ ਜੀ।
ਹੂੰ।
ਤੇ ਬਿਜਲੀ ਡਿੱਗ ਗਈ ਇਹਨਾਂ ਤੇ।
ਉਹਦੇ ਸਰੀਰ ਤੇ ਡਿੱਗੀ ਉੱਤੇ?
ਹਾਂਜੀ, ਸਰੀਰ ਤੇ ਡਿੱਗ ਗਈ ਜੀ।
ਤੇ ਕੀ ਹੋ- ਪਰਿਵਾਰ ਵਿੱਚ ਕੌਣ ਕੌਣ ਹੈਗਾ ਵਾ?
ਪਰਿਵਾਰ ਵਿੱਚ ਜੀ ਤਿੰਨ ਤਿੰਨ ਕੁੜੀਆਂ ਜੀ, ਇੱਕ ਮੁੰਡਾ ਜੀ, ਗਰੀਬ ਘਰ ਦੇ ਹੈ ਜੀ।
ਹੂੰ।
ਤੇ ਮਾਤਾ ਪਿਤਾ ਬੁੱਢੇ ਆ ਜੀ ਇਹਨਾਂ ਦੇ।
ਇਹਦੇ ਤਿੰਨ ਬੱਚੇ ਹੈ?
ਹਾਂਜੀ, ਤਿੰਨ ਬੱਚੇ ਆ ਜੀ।
ਹੂੰ, ਕੀ ਮੰਗ ਕਰਦੇ ਹੋ?
ਮੰਗ ਇਹੀ, ਇਹਦੀ ਸਹਾਇਤਾ ਸਹਾਇਤਾ ਹੋਣੀ ਚਾਹੀਦੀ ਹੈ ਜੀ।
ਇਸ ਹਾਦਸੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਧਾਰਾ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦਿਆਂ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ।
ਇਹ ਅਸਮਾਨੀ ਬਿਜਲੀ ਪੱਠੇ ਵੱਢ ਰਿਹਾ ਸੀ ਅ, ਬਰਸੀਮ, ਹਰਾ ਚਾਰਾ ਆਪਣੇ ਲਈ ਕਿਸੇ ਤੋਂ ਪੁੱਛ ਕੇ, ਤੇ ਉਹ ਉਹਦੇ ਪੱਠੇ ਵੱਢਦਿਆਂ ਇਹਦੀ ਦੀ ਮਤਲਬ ਬਿਜਲੀ ਡਿੱਗ ਪਈ ਖੇਤ 'ਚ ਤੇ ਇਹਦੀ ਮੌਤ ਹੋ ਗਈ।
ਅੱਛਾ ਜੀ। ਅੱਛਾ ਜੀ।
ਇਹਦੀ ਘਰ ਦੀ ਨਾਲ ਸੀ, ਪਰ ਉਹ ਘਰ ਦੀ ਥੋੜੀ ਸਾਈਡ ਤੇ ਸੀਗੀ। ਉਹ ਇੱਕ ਬਰਾਂਡਾ ਸੀ, ਉਹ ਮੀਂਹ ਪੈ ਰਿਹਾ ਸੀ, ਮੀਂਹ ਕਰਕੇ ਉਹ ਬਰਾਂਡੇ ਥੱਲੇ ਖੜੀ ਸੀ, ਉਸ ਕਰਕੇ ਇਹਦੀ ਅਸਮਾਨੀ ਬਿਜਲੀ ਡਿੱਗਣ ਕਰਕੇ ਮੌਤ ਹੋ ਗਈ।
ਇਹਦੀ ਅਗਲੀ ਕਾਰਵਾਈ ਕਰ ਰਹੇ ਹੋ?
ਅਗਲੀ ਕਾਰਵਾਈ ਇੱਕ ਸੌ ਚੁਹੱਤਰ ਦੀ ਬਿਆਨ ਲਿਖੇ ਆ ਸਾਰਿਆਂ ਦੇ, ਇੱਕ ਸੌ ਚੁਹੱਤਰ ਦੀ ਕਾਰਵਾਈ ਕੁਦਰਤੀ ਤੇ ਅਚਾਨਕ ਮੌਤ ਦੇ ਸੰਬੰਧ ਚ ਕਰ।
ਠੀਕ ਹੈ।
ਪਰਿਵਾਰ ਦੇ ਇਕਲੌਤੇ ਦਿਹਾੜੀਦਾਰ ਕਮਾਊ ਪੁੱਤ ਦੇ ਇੰਜ ਤੁਰ ਜਾਣ ਨਾਲ ਸਾਰਾ ਪਰਿਵਾਰ ਸਦਮੇ ਵਿੱਚ ਹੈ। ਪਰਿਵਾਰਕ ਮੈਂਬਰਾਂ ਦੀ ਇਹੀ ਮੰਗ ਹੈ ਕਿ ਇਸ ਗਰੀਬ ਪਰਿਵਾਰ ਦੀ ਕੋਈ ਆਰਥਿਕ ਸਹਾਇਤਾ ਕੀਤੀ ਜਾਵੇ। Ferozpur ਤੋਂ ਬੋਬੀ ਖੁਰਾਨਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।